ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸਪੈਸ਼ਲੀ 13 ਤੋਂ 15 ਤਰੀਕ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਲਾਈਟ ਟੂ ਮੋਡਰੇਟ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਹੀ ਲਾਈਟਨਿੰਗ, ਥੰਡਰੀ ਡਿਵੈਲਪਮੈਂਟ ਜਾਂ ਤੇਜ਼ ਹਵਾਵਾਂ ਨੇ ਜਿਹੜੀਆਂ ਉਹ ਵੀ ਚੱਲ ਸਕਦੀਆਂ ਨੇ। ਦਾ ਹਾਰਵੈਸਟਿੰਗ ਸੀਜ਼ਨ ਸਟਾਰਟ ਹੋ ਚੁੱਕਿਆ, ਸੋ ਫਾਰਮਰਸ ਨੂੰ ਅਸੀਂ ਇਹੀ ਸਲਾਹ ਦੇ ਸਕਦੇ ਹਾਂ ਕਿ 13 ਤੋਂ 15 ਤਰੀਕ ਦੇ ਵਿੱਚ, ਕਿਉਂਕਿ ਬਾਰਿਸ਼ ਦੇ ਵੀ ਚਾਂਸਸ ਨੇ ਔਰ ਤੇਜ਼ ਹਵਾਵਾਂ, ਲਾਈਟਨਿੰਗ, ਥੰਡਰੀ ਡਿਵੈਲਪਮੈਂਟ ਦੇ ਵੀ ਚਾਂਸਸ ਨੇ, ਸੋ ਉਹਨਾਂ ਨੂੰ ਜਿਹੜਾ ਹਾਰਵੈਸਟਿੰਗ ਕ੍ਰੌਪ ਦੀ ਕਰਨੀ ਆ ਉਹਦੇ ਹਿਸਾਬ ਨਾਲ ਹੀ ਪਲਾਨ ਕਰਨੀ ਚਾਹੀਦੀ ਹੈ। ਇਹਦੇ ਤੋਂ ਬਾਅਦ ਜਿਹੜੀ ਹਾਰਵੈਸਟਿੰਗ ਕਰ ਚੁੱਕੇ ਨੇ ਤਾਂ ਉਹਨਾਂ ਨੂੰ ਪ੍ਰੋਡਿਊਸ ਦੀ ਸਾਂਭ ਸੰਭਾਲ ਅੱਜ ਜ਼ਰੂਰ ਕਰ ਲੈਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਵੈਦਰ ਕੰਡੀਸ਼ਨਸ ਨੇ ਉਹਨਾਂ ਤੋਂ ਕੋਈ ਨੁਕਸਾਨ ਨਾ ਹੋ ਸਕੇ। ਵਿੱਚ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ, ਲਾਈਟਨਿੰਗ, ਥੰਡਰਿੰਗ ਵੀ ਹੋ ਸਕਦੀ ਹੈ, ਮੋਡਰੇਟ ਬਾਰਿਸ਼ ਵੀ ਹੋ ਸਕਦੀ ਹੈ। ਸੋ ਸਾਰਿਆਂ ਨੂੰ ਹੀ ਧਿਆਨ ਰੱਖਣਾ ਚਾਹੀਦਾ। ਤੁਸੀਂ ਟਰੈਵਲ ਕਰ ਰਹੇ ਹੋ ਤਾਂ ਉਹ ਬੜੇ ਧਿਆਨ ਨਾਲ। ਜੀ, ਜੇ ਅਸੀਂ ਜਿਹੜੀਆਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਕੱਲ੍ਹ ਦਾ maximum temperature 34.2 degree centigrade record ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 34 degree centigrade ਸੀ। ਸੋ ਲਗਭਗ 0.2 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ minimum temperature 17.4 degree centigrade record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 16.6 ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਲਗਭਗ 0.8 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ near normal temperature conditions prevail ਕਰ ਰਹੀਆਂ ਨੇ ਔਰ ਕਿਉਂਕਿ ਹੁਣ ਇੱਕ WD system ਦੀ ਡਿਵੈਲਪਮੈਂਟ ਹੋ ਚੁੱਕੀ ਹੈ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸਪੈਸ਼ਲੀ 13 ਤੋਂ 15 ਤਰੀਕ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਲਾਈਟ ਟੂ ਮੋਡਰੇਟ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਹੀ ਲਾਈਟਨਿੰਗ, ਥੰਡਰੀ ਡਿਵੈਲਪਮੈਂਟ ਜਾਂ ਤੇਜ਼ ਹਵਾਵਾਂ ਨੇ ਜਿਹੜੀਆਂ ਉਹ ਵੀ ਚੱਲ ਸਕਦੀਆਂ ਨੇ।
ਤੇ ਜਿਹੜੇ ਆਉਣ ਵਾਲੇ ਫਾਰਮਰਸ ਨੇ ਤਾਂ ਉਹਨਾਂ ਨੂੰ ਪੰਜਾਬ ਦੀ ਸਲਾਹ ਦੇਣੀ?
ਜੀ, ਕਿਉਂਕਿ ਜਿਹੜਾ ਹੁਣ ਰੱਬੀ ਕ੍ਰੌਪਸ ਦਾ ਹਾਰਵੈਸਟਿੰਗ ਸੀਜ਼ਨ ਸਟਾਰਟ ਹੋ ਚੁੱਕਿਆ, ਸੋ ਫਾਰਮਰਸ ਨੂੰ ਅਸੀਂ ਇਹੀ ਸਲਾਹ ਦੇ ਸਕਦੇ ਹਾਂ ਕਿ 13 ਤੋਂ 15 ਤਰੀਕ ਦੇ ਵਿੱਚ, ਕਿਉਂਕਿ ਬਾਰਿਸ਼ ਦੇ ਵੀ ਚਾਂਸਸ ਨੇ ਔਰ ਤੇਜ਼ ਹਵਾਵਾਂ, ਲਾਈਟਨਿੰਗ, ਥੰਡਰੀ ਡਿਵੈਲਪਮੈਂਟ ਦੇ ਵੀ ਚਾਂਸਸ ਨੇ, ਸੋ ਉਹਨਾਂ ਨੂੰ ਜਿਹੜਾ ਹਾਰਵੈਸਟਿੰਗ ਕ੍ਰੌਪ ਦੀ ਕਰਨੀ ਆ ਉਹਦੇ ਹਿਸਾਬ ਨਾਲ ਹੀ ਪਲਾਨ ਕਰਨੀ ਚਾਹੀਦੀ ਹੈ। ਇਹਦੇ ਤੋਂ ਬਾਅਦ ਹੀ ਹਾਰਵੈਸਟਿੰਗ ਕਰੋ ਔਰ ਜੋ ਆਲਰੇਡੀ ਹਾਰਵੈਸਟਿੰਗ ਕਰ ਚੁੱਕੇ ਨੇ ਤਾਂ ਉਹਨਾਂ ਨੂੰ ਪ੍ਰੋਡਿਊਸ ਦੀ ਸਾਂਭ ਸੰਭਾਲ ਅੱਜ ਜ਼ਰੂਰ ਕਰ ਲੈਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਵੈਦਰ ਕੰਡੀਸ਼ਨਸ ਨੇ ਉਹਨਾਂ ਤੋਂ ਕੋਈ ਨੁਕਸਾਨ ਨਾ ਹੋ ਸਕੇ।
ਅਲਰਟ ਵੀ ਜਾਰੀ ਕੀਤਾ ਗਿਆ ਜੀ?
ਜੀ ਬਿਲਕੁਲ ਜੀ, ਕਿਉਂਕਿ ਇਹਦੇ ਜਿਹੜੇ 3 ਦਿਨ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਨੇ, ਸੋ ਇਹਦੇ ਕਰਕੇ IMD ਵੱਲੋਂ ਕੱਲ੍ਹ ਜਿਹੜਾ ਔਰੇਂਜ ਅਲਰਟ ਔਰ ਪਰਸੋਂ ਯੈਲੋ ਅਲਰਟ ਜੋ ਹੈ ਉਹ ਜਾਰੀ ਕੀਤਾ ਗਿਆ ਹੈ।
ਤੇ ਜਿਨ੍ਹਾਂ ਨਾਰਮਲ ਪੀਪਲ ਨੂੰ ਕੀ ਕੀ ਸਲਾਹ ਹੈ?
ਸਾਰਿਆਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਜੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ, ਲਾਈਟਨਿੰਗ, ਥੰਡਰਿੰਗ ਵੀ ਹੋ ਸਕਦੀ ਹੈ, ਮੋਡਰੇਟ ਬਾਰਿਸ਼ ਵੀ ਹੋ ਸਕਦੀ ਹੈ। ਸੋ ਸਾਰਿਆਂ ਨੂੰ ਹੀ ਧਿਆਨ ਰੱਖਣਾ ਚਾਹੀਦਾ। ਤੁਸੀਂ ਟਰੈਵਲ ਕਰ ਰਹੇ ਹੋ ਤਾਂ ਬੜੇ ਧਿਆਨ ਨਾਲ ਤੁਹਾਨੂੰ ਟਰੈਵਲ ਕਰਨਾ ਚਾਹੀਦਾ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ।
ਇਹਨਾਂ ਦਿਨਾਂ 'ਚ ਗਰਮੀ ਵਧਣ ਦਾ ਕੋਈ ਸੰਭਵ ਨਹੀਂ ਹੁੰਦਾ?
ਜੀ, ਕਿਉਂਕਿ ਜਦੋਂ ਵੀ WD system ਦੀ ਡਿਵੈਲਪਮੈਂਟ ਹੁੰਦੀ ਹੈ ਤਾਂ ਉਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਥੋੜ੍ਹੀ ਅਸੀਂ ਫਾਲ ਆਬਜ਼ਰਵ ਕਰਦੇ ਹਾਂ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਥੋੜ੍ਹਾ ਜਿਹਾ ਵੱਧ ਜਾਂਦਾ। ਸੋ ਇਹਨਾਂ ਦਿਨਾਂ ਦੇ ਵਿੱਚ ਅਸੀਂ ਕੋਈ ਸਿਗਨੀਫੀਕੈਂਟ ਚੇਂਜ ਜਿਹੜੀ ਟੈਂਪਰੇਚਰ ਦੇ ਵਿੱਚ ਨਹੀਂ ਐਕਸਪੈਕਟ ਕਰ ਰਹੇ ਔਰ ਇਹਦੇ ਤੋਂ ਬਾਅਦ ਜਦੋਂ ਕੰਡੀਸ਼ਨਸ ਕਲੀਅਰ ਹੋ ਜਾਂਦੀਆਂ ਨੇ, ਉਹਦੇ ਤੋਂ ਬਾਅਦ ਗ੍ਰੈਜੂਅਲੀ ਟੈਂਪਰੇਚਰ ਦੇ ਵਿੱਚ ਰਾਈਜ਼ ਅਸੀਂ ਐਕਸਪੈਕਟ ਕਰ ਰਹੇ ਹਾਂ।